ਇਹ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਉਹਨਾਂ ਦਿਵਿਆਂਗ ਬੱਚਿਆਂ ਨੂੰ ਗਰਾਊਂਡ ਲੈਵਲ ਤੱਕ ਵੇਖਿਆ। ਮੈਂ ਸਮਝਦਾ ਕਿ ਇਸ ਦੀ ਬਹੁਤ ਵੱਡੀ ਲੋੜ ਸੀ। ਬਹੁਤ ਸਰਕਾਰਾਂ ਮੈਂ ਵੇਖੀਆਂ, ਲਗਭਗ ਦੋ ਹਜ਼ਾਰ ਦਸ ਤੋਂ ਮੈਂ ਜੌਬ ਦੇ ਵਿੱਚ ਹਾਂ। ਪਿਛਲੀਆਂ ਸਰਕਾਰਾਂ ਦੇ ਵਿੱਚ ਗਰਾਊਂਡ ਪੱਧਰ ਦੇ ਉੱਤੇ ਜਿਹੜੇ ਦਿਵਿਆਂਗ ਬੱਚੇ ਹੈ, ਮੇਰੇ ਕੋਲੇ ਉਹ ਦਿਵਿਆਂਗ ਬੱਚੇ, ਉਹ ਮਾਪੇ ਆਉਂਦੇ ਹੈ ਜਿਹੜੇ ਵਿਚਾਰੇ ਇਹਨਾਂ ਗੱਲਾਂ ਨੂੰ ਤਰਸ ਰਹੇ ਹੈ ਵੀ ਉਹਨਾਂ ਦਾ ਟੀਚਰ ਕਿੱਥੋਂ ਲੱਭੀਏ, ਅਸੀਂ ਕਿਹੜੇ ਸਕੂਲ ਜਾਈਏ, ਕਿਹੜੇ ਅਧਿਆਪਕ ਕੋਲੇ ਜਾਈਏ ਜਿਹੜਾ ਸਾਡਾ ਮਾਰਗਦਰਸ਼ਨ ਕਰੇ, ਸਾਡੇ ਬੱਚਿਆਂ ਨੂੰ ਕਿਸੇ ਸਟੇਸ਼ਨ ਤੇ ਲੈ ਕੇ ਜਾਵੇ, ਕਿਸੇ ਉੱਚੀ ਮੰਜ਼ਿਲ ਤੱਕ ਲੈ ਕੇ ਜਾਵੇ। ਮਾਨ ਸਰਕਾਰ ਦਾ ਤਹਿ ਦਿਲੋਂ ਧੰਨਵਾਦ, ਉਹਨਾਂ ਨੇ ਇਹਨਾਂ ਟੀਚਰਾਂ ਦੀ ਭਰਤੀ ਕੀਤੀ ਤੇ ਵੱਡੇ ਪੱਧਰ ਤੇ ਟੀਚਰ ਪੰਜਾਬ ਲੈਵਲ ਦੇ ਉੱਤੇ ਆਉਣਗੇ। ਹੁਣ ਉਹ ਦਿਵਿਆਂਗ ਬੱਚਿਆਂ ਨੂੰ ਉਚੇਰੀ ਸਿੱਖਿਆ ਤੇ ਬੜਾ ਗੁਣਮਈ ਸਿੱਖਿਆ ਸਧਾਰਨ ਸਕੂਲਾਂ ਦੇ ਵਿੱਚ ਮਿਲੂਗੀ, ਬਿਨਾਂ ਕਿਸੇ ਰੋਕ ਟੋਕ ਤੋਂ, ਬਿਨਾਂ ਕਿਸੇ ਬਾਧਾ ਅੜਚਣ ਤੋਂ। ਇਸ ਲਈ ਮੈਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ ਤਹਿ ਦਿਲੋਂ ਧੰਨਵਾਦੀ ਹਾਂ।